ਬੋਲੇ ਸੋ ਨਿਹਾਲ। ਸਮਰਾਲਾ ਦੇ ਕ੍ਰਾਂਤੀਕਾਰੀ ਤੇ ਸਮਰਾਲਾ ਦੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਦੇਖਣ ਦੇ ਇੱਛੁਕ ਤੇ ਦ੍ਰਿੜ ਇਰਾਦੇ ਦਿਲ 'ਚ ਲੈ ਕੇ ਆਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਜਿੰਨਾ ਮਾਨ ਸਨਮਾਨ ਤੁਸੀਂ ਅੱਜ ਦੇ ਰਹੇ ਹੋ, ਇਹਦਾ ਕਿਸੇ ਵੀ ਕਰੰਸੀ 'ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਤੁਹਾਡੇ ਕੋਲੇ ਆਇਆ, ਤੁਹਾਡਾ ਆਪਣਾ, ਤੁਹਾਡੇ ਆਪਣੇ ਦੁੱਖਾਂ ਸੁੱਖਾਂ ਦਾ ਸਾਥੀ ਗੁਰਪ੍ਰੀਤ ਸਿੰਘ ਜੀਪੀ, ਉਹ ਤੁਹਾਡੇ ਹਲਕੇ ਤੋਂ, ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਲੜ ਰਿਹਾ ਹੈ। ਇਹੋ ਜਿਹੇ ਬੰਦਿਆਂ ਨੂੰ ਜਿਤਾ ਕੇ ਭੇਜੋ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਦੀ ਗੱਲ ਜਾਣਦੇ ਨੇ, ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡੇ ਤੇ ਹੰਢਾਈਆਂ ਹੋਈਆਂ ਨੇ, ਤੇ ਉਹ ਤੁਹਾਡੇ ਵੱਲੋਂ ਜਦੋਂ ਜਾਣਗੇ ਤਾਂ ਫਿਰ ਕਾਨੂੰਨ ਵੀ ਉਹੋ ਜਿਹੇ ਬਣਨਗੇ। ਸੋ ਮੈਂ ਅੱਜ ਸਾਡੇ ਤੁਹਾਡੇ ਆਪਣੇ ਹਲਕੇ ਦੇ ਐਮਐਲਏ ਜਗਤਾਰ ਜੀ ਵੀ ਨਾਲ ਬੈਠੇ ਨੇ, ਬਹੁਤ ਸਾਊ ਤੇ ਸ਼ਰੀਫ ਬੰਦਾ ਔਰ ਲੋਕਾਂ ਦੇ ਦਿਲਾਂ ਹਰ ਵਕਤ ਜਿਹੜਾ ਉਹਨਾਂ ਦੇ ਕੰਮ ਆਉਂਦਾ, ਇਹੋ ਜਿਹਾ ਚਾਹੀਦਾ ਬੰਦਾ। ਹੁਣ ਮੈਂ 15 ਸਕਿੰਟ ਤੁਹਾਡੇ ਵੱਲ ਮਾਈਕ ਕਰੂੰਗਾ, ਜਿੰਦਾਬਾਦ ਕਰ ਲੋ, ਚੀਕਾਂ ਮਾਰ ਲੋ, ਇਹ ਤੁਹਾਡੀ ਮਰਜ਼ੀ ਆ। ਇਨਕਲਾਬ। ਸੋ ਵੀਰੋ, ਮੈਨੂੰ ਹੁਣ ਬੋਲਣ ਦੀ ਘੱਟ ਲੋੜ ਹੈ ਕਿਉਂਕਿ ਤੁਸੀਂ ਆਪ ਬੋਲਣ ਲੱਗੇ ਔਰ ਆਪਾਂ ਪੰਜਾਬ ਨੂੰ ਸਿਰਫ 2 ਸਾਲਾਂ ਦੇ ਵਿੱਚ ਪਟੜੀ ਤੇ ਚੜਾ ਰੱਖਿਆ। ਹੁਣ ਇਹਦੇ ਰੰਗ, ਪੰਜਾਬ ਦੇ ਰੰਗਲੇ ਪੰਜਾਬ ਦੇ ਰੰਗ ਭਰਨੇ ਬਾਕੀ ਹੈ। ਰੰਗ ਹੁਣ ਹੌਲੀ ਹੌਲੀ ਨਜ਼ਰ ਵੀ ਆਉਣ ਲੱਗ ਗਏ। 43,000 ਸਰਕਾਰੀਆਂ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ 2 ਸਾਲਾਂ 'ਚ। ਇੱਥੇ ਤੁਹਾਡੇ ਚੋਂ ਵੀ ਕਿਸੇ ਨਾ ਕਿਸੇ ਨੂੰ, ਦੋਸਤ ਨੂੰ ਜਾਂ ਕਿਸੇ ਦੇ ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਣੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਕਿ 1 ਰੁਪਈਆ ਵੀ ਰਿਸ਼ਵਤ ਦਾ ਲੱਗਿਆ ਹੋਵੇ ਜਾਂ ਕਿ ਉਹਨੂੰ ਕੋਈ ਐਮਐਲਏ ਦੀ ਕੋਈ ਸਿਫਾਰਿਸ਼ ਲਵਾਉਣੀ ਪੈ ਗਈ ਹੋਵੇ। ਜਿੰਨੇ ਵੱਧ ਨੰਬਰ ਆਉਂਦੇ ਆ, ਓਨਾ ਛੇਤੀ ਚਿੱਠੀ ਆਉਂਦੀ ਹੈ ਕਿ ਆ ਜਾ ਭਾਈ, ਪੰਜਾਬ ਸਰਕਾਰ ਦੇ ਕੁਰਸੀਆਂ ਵੱਡੀਆਂ ਵੱਡੀਆਂ ਤੇਰਾ ਇੰਤਜ਼ਾਰ ਕਰ ਰਹੀਆਂ ਨੇ। ਤੇ ਨਾਲ ਬਿਜਲੀ, 90% ਬਿਜਲੀ ਦਾ ਬਿੱਲ ਲੋਕਾਂ 'ਚ ਜ਼ੀਰੋ ਹੈ। ਖੇਤਾਂ ਨੂੰ ਬਿਜਲੀ ਦਿਨੇ ਵੀ ਆਮ ਹੈ, ਰਾਤ ਨੂੰ ਜਦੋਂ ਮਰਜ਼ੀ ਜਾ ਕੇ ਸੁੱਚ ਦੱਬੋ ਸਟਾਰਟਰ ਦੀ, ਤੁਹਾਡਾ ਟਿਊਬਵੈਲ ਔਨ ਹੋ ਜਾਂਦਾ ਹੈ। ਨਹਿਰੀ ਪਾਣੀ ਜਿਹੜਾ ਉਹ ਪਹੁੰਚਾ ਰਹੇ ਆ ਕੱਸੀਆਂ ਖਾਲਾਂ ਰਾਹੀਂ, ਪੁਰਾਣੇ ਜਿਹੜੇ ਬੰਦ ਹੋ ਗਏ ਸੀ, ਤੇ ਨਹਿਰੀ ਪਾਣੀ 'ਚ ਤੱਤ ਬਹੁਤ ਹੁੰਦੇ ਆ, ਉਹਦੇ ਨਾਲ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਵੀਰੋ, ਕੋਈ ਵੀ ਇਹੋ ਜਿਹਾ ਵਰਗ ਨਹੀਂ ਅਸੀਂ ਛੱਡਿਆ ਜਿਹਨੂੰ ਫਾਇਦਾ ਨਾ ਮਿਲਦਾ ਹੋਵੇ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ?
ਉਹ ਵੀ ਫ੍ਰੀ। ਤੇ ਨਾਲ ਨਾਲ ਆਪਾਂ ਥਰਮਲ ਪਲਾਂਟ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ। ਨਹੀਂ ਸਰਕਾਰ ਵੇਚਦੀ ਹੁੰਦੀ ਹੈ ਕਿ ਇਹਦਾ ਘਾਟੇ 'ਚ ਹੈ ਜੀ, ਇਹਨੂੰ ਆਪਦੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਆ। ਸੋ ਵੀਰੋ, ਆਪਾਂ ਅੱਗੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਮਾਨ ਸਨਮਾਨ ਦਿੰਦੇ ਆ। ਆਪਾਂ ਪੰਜਾਬ ਦੇ ਵਿੱਚ ਜਿੰਨੇ ਵੀ ਵਸਿੰਦੇ ਨੇ, ਪੰਜਾਬ ਦੇ ਨਾਗਰਿਕ ਨੇ, ਉਹਨਾਂ ਨੂੰ ਇੱਜ਼ਤ ਮਾਣ ਦੀ ਜ਼ਿੰਦਗੀ ਜਿਹੜੀ ਹੈ ਉਹ ਪ੍ਰੋਵਾਈਡ ਕਰਾਈ ਜਾਂਦੀ ਹੈ। SSF ਤੁਸੀਂ ਸੜਕਾਂ ਤੇ ਦੇਖਦੇ ਹੋਵੋਗੇ, ਸੜਕ ਸੁਰੱਖਿਆ, ਸੜਕ ਸੁਰੱਖਿਆ। ਮੈਂ ਬਾਤ ਪਹਿਲੀ ਨੰਬਰ ਦੇ ਦਿਓ, ਮੈਂ ਤੁਹਾਡੇ ਨਾਲ ਗੱਲ ਕਰਦਾ। ਸੜਕ ਸੁਰੱਖਿਆ ਹਫਤਾ, ਪਹਿਲਾਂ ਇਕੱਲਾ ਹਫਤਾ ਮਨਾਉਂਦੇ ਹੁੰਦੇ ਸੀ, ਕਿ ਹਫਤਾ ਕਿਉਂ ਬਈ? ਅਸੀਂ 24 ਘੰਟੇ ਸੜਕਾਂ ਤੇ ਸੁਰੱਖਿਆ ਦੇ ਰਹੇ ਹਾਂ। ਮੇਰੇ ਕੋਲੇ 3 ਮਹੀਨਿਆਂ ਦਾ ਰਿਕਾਰਡ ਆਇਆ ਉਹਨਾਂ ਦਾ, 1 ਫਰਵਰੀ ਤੋਂ ਲੈ ਕੇ ਤੇ ਮਾਰਚ, ਅਪ੍ਰੈਲ, ਮਈ ਤੱਕ। ਪਿਛਲੇ ਸਾਲ ਮਾਰਚ, ਅਪ੍ਰੈਲ, ਮਈ ਤੱਕ 1500 ਤੋਂ ਵੱਧ ਬੰਦਿਆਂ ਦੀ ਮੌਤ ਹੋਈ ਸੀ ਸੜਕ ਤੇ। ਇਸ ਵਾਰ SSF ਕਿਉਂਕਿ ਪਹਿਲਾਂ ਪਹੁੰਚ ਜਾਂਦੀ ਹੈ, ਉਹਨਾਂ ਕੋਲੇ ਸਾਰੀਆਂ ਦਵਾਈਆਂ ਨੇ, ਉਹਨਾਂ ਕੋਲੇ ਪੱਟੀਆਂ ਨੇ, ਡਿਟੋਲ ਹੈ, ਉਹਨਾਂ ਕੋਲੇ ਗੈਸ ਕਟਰ ਨੇ, ਕੋਈ ਰੱਬ ਨਾ ਕਰੇ ਐਕਸੀਡੈਂਟ ਹੋਵੇ ਤੇ ਕੱਟ ਕੇ ਟਾਕੀ ਵਗੈਰਾ ਬੰਦਾ ਛੇਤੀ ਕੱਢ ਕੇ ਨਾਲ ਦੀ ਨਾਲ ਹਸਪਤਾਲ ਪਹੁੰਚਾਈਏ। ਇਸ ਵਾਰ ਸਿਰਫ 249 ਮੌਤਾਂ ਨੇ ਵੀਰੋ, 1250 ਬੰਦੇ ਦੀ ਜਾਨ ਬਚਾ ਲਈ SSF ਨੇ। ਤੇ ਸੜਕਾਂ ਤੇ ਐਕਸੀਡੈਂਟ ਘਟ ਘਟ ਗਏ। ਤੇ ਨਾਲ 18 ਲੱਖ ਰੁਪਏ ਦਾ ਜਿਹੜਾ ਸਮਾਨ ਗੱਡੀਆਂ 'ਚ ਪਿਆ ਹੁੰਦਾ ਐਕਸੀਡੈਂਟ 'ਚ, ਕਿਸੇ ਦੇ ਕੜਾ ਪਾਇਆ ਹੋਇਆ ਹੈ, ਕਿਸੇ ਕੋਲੇ ਕੈਸ਼ ਹੈ ਜਾਂ ਕਿਸੇ ਕੋਲੇ ਕੋਈ ਹੋਰ ਕੀਮਤੀ ਚੀਜ਼ ਹੈ, 18.5 ਲੱਖ ਰੁਪਈਆ ਉਹਦਾ ਵਾਪਸ ਕੀਤਾ ਉਹਦੇ ਵਾਰਸਾਂ ਨੂੰ ਕਿ ਭਾਈ ਤੁਹਾਡੀ ਗੱਡੀ ਦੇ ਵਿੱਚੋਂ ਇਹ ਲੱਭਿਆ, ਪਹਿਲਾਂ ਕੋਈ ਹੋਰ ਹੀ ਲੈ ਜਾਂਦਾ ਹੁੰਦਾ ਸੀ। ਸੋ ਵੀਰੋ, ਮੈਂ ਪੈਸੇ ਤਾਂ ਕਮਾਉਣੇ ਨਹੀਂ, ਮੈਂ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦਾ, ਮੈਂ ਕਮਾਉਣੀ ਆ ਹੁਣ ਤਾਂ ਇੱਜ਼ਤ ਹੀ ਕਮਾਉਣੀ ਹੈ। ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ਦੀ ਇਹਦੇ ਤੋਂ ਘਟਾਈ ਨਾ, ਭਾਵੇਂ ਵਧਾਈ ਨਾ, ਪਰ ਇੰਨੀ ਕੁ ਰਹਿਣ ਦੀ ਕਿ ਲੋਕਾਂ ਦੇ ਕੰਮ ਆਉਂਦੇ ਰਹੀਏ। ਮੇਰੇ ਦਸਤਖਤ ਕਰਨ ਨਾਲ, ਮੇਰੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜੇ। ਅਸੀਂ ਲੋਕਾਂ ਨੂੰ ਡਰਾਉਂਦੇ ਨਹੀਂ, ਨਾ ਹੀ ਫੈਕਟਰੀਆਂ ਵਾਲਿਆਂ ਤੋਂ ਹਿੱਸੇ ਮੰਗਦੇ ਹਾਂ, ਨਾ ਹੀ ਅਸੀਂ ਕੋਈ ਇਸ ਤਰ੍ਹਾਂ ਦੀ ਗੱਲ ਕਰਦੇ ਹਾਂ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਹੁੰਦਾ ਹੋਵੇ। ਸੋ ਅੱਜ ਮੈਨੂੰ ਹਰ ਰੋਜ਼ ਫੋਨ ਆਉਂਦੇ ਨੇ, ਕਈ ਵਾਰੀ ਤਾਂ ਮੈਂ ਵੀ ਭਾਵੁਕ ਹੋ ਜਾਂਦਾ ਕਿ ਲੋਕ ਕਹਿੰਦੇ ਜੀ ਅਸੀਂ ਤੁਹਾਡੀ ਸਹੁੰ ਨਹੀਂ ਖਾ ਸਕਦੇ ਕਿਉਂਕਿ ਤੁਸੀਂ ਇੰਨੇ ਵਧੀਆ ਕੰਮ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਹੁਣ ਪਿੰਡਾਂ 'ਚ ਇਹ ਮੁਕਾਬਲਾ ਹੁੰਦਾ ਹੈ ਕਿ ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ, ਸਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ। ਇਹ ਖੁਸ਼ੀਆਂ ਦੇ ਸਮਾਗਮ ਹੁਣ ਉਹ ਬੰਦ ਹੋ ਗਏ ਸੀ ਵੀਰੋ। ਹੁਣ ਅਗਲੀ ਗੱਲ ਜਿਹੜੀ ਹੈ ਗੌਰ ਨਾਲ, ਅਗਲੀ ਗੱਲ ਗੌਰ ਨਾਲ ਸੁਣਨ ਵਾਲੀ ਹੈ। ਜਦੋਂ ਨਹਿਰੀ ਪਾਣੀ ਖੇਤਾਂ 'ਚ ਪਹੁੰਚ ਰਿਹਾ ਹੈ, ਜਦੋਂ ਹੁਣ ਇਹ ਵੱਧ ਗਿਆ 70% ਦੇ ਨੇੜੇ ਹੋ ਗਿਆ, ਤਾਂ ਸਾਡਾ ਐਸੇ ਅਕਤੂਬਰ 'ਚ ਹੀ ਸਾਡਾ 6 6.5 ਲੱਖ ਟਿਊਬਵੈੱਲ ਬੰਦ ਹੋ ਜਾਊਗਾ। ਹੁਣ 14 ਲੱਖ ਟਿਊਬਵੈੱਲ ਨੇ, 6.5 ਲੱਖ ਟਿਊਬਵੈੱਲ ਬੰਦ ਹੋ ਜਾਣਗੇ। ਉਹਦੇ ਨਾਲ ਜਿਹੜੀ ਬਿਜਲੀ ਦੀ ਸਬਸਿਡੀ ਦਿੰਦੇ ਆ ਲਗਭਗ 6000 ਕਰੋੜ ਤੋਂ ਵੱਧ, ਉਹ ਸਬਸਿਡੀ ਬਚ ਜੂਗੀ। ਉਹ ਬਚ ਕੇ ਕੀ ਕਰੂੰਗਾ ਮੈਂ ਉਹਦਾ? ਉਹਦੇ ਚੋਂ ਮੈਂ ਲਾ ਕੇ ਹਿਸਾਬ ਰੱਖਿਆ ਹੋਇਆ, ਪੂਰਾ ਪੂਰਾ ਲਿਖੀ ਬੈਠਾ ਕਿ ਜਿਹੜਾ 5200 ਤੇ 5500 ਕਰੋੜ ਦੇ ਨੇੜੇ ਖਰਚਾ ਆਊਗਾ, ਬਚੂਗਾ 6000, 52 5500 ਕਰੋੜ ਰੁਪਏ ਖਰਚਾ ਆਊਗਾ। ਉਹਦੇ ਨਾਲ ਸਭ ਤੋਂ ਪਹਿਲਾਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜਾ 1000 ਰੁਪਏ ਵਾਲੀ ਗਾਰੰਟੀ ਆ, ਉਹ ਪੂਰੀ ਕਰੂੰਗਾ, ਕਿਉਂਕਿ ਅਸੀਂ ਉਹ ਗੱਲ ਕਹਿੰਦੇ ਹੀ ਨਹੀਂ ਜਿਹੜੀ ਕਰ ਨਾ ਸਕਦੇ ਹੋਈਏ। ਜੇ ਮੈਂ ਵੈਸੇ ਸ਼ੁਰੂ ਕਰਨੀ ਹੁੰਦੀ ਸਕੀਮ, ਵੋਟਾਂ ਤੋਂ 2 ਮਹੀਨੇ ਪਹਿਲਾਂ ਸ਼ੁਰੂ ਕਰ ਦਿੰਦੇ, ਵੋਟਾਂ ਤੋਂ ਬਾਅਦ ਬੰਦ ਕਰ ਦਿੰਦੇ। ਨਾ, ਜਿੱਦੇ ਸਕੀਮ ਚੱਲੂਗੀ ਤਾਂ ਸਾਰੀ ਜ਼ਿੰਦਗੀ ਇਹ ਸਕੀਮ ਲਾਗੂ ਰਹੂਗੀ, ਵਿੱਚੋਂ ਹਟਣੀ ਨਹੀਂ। ਜਿਵੇਂ ਬਿਜਲੀ ਦਾ ਬਿੱਲ ਹੈ, ਜਿਵੇਂ ਬਿਜਲੀ ਦਾ ਬਿੱਲ ਹੈ, ਹਰ ਵਾਰ ਸਿਆਲ ਹੋਵੇ ਗਰਮੀ ਹੋਵੇ ਜ਼ੀਰੋ ਆਉਂਦਾ, ਕਿਉਂਕਿ ਅਸੀਂ ਇਹ ਸਕੀਮ ਉਸ ਕਰਕੇ ਚਲਾਈ ਕਿ ਦੁਬਾਰੇ ਬੰਦ ਨਹੀਂ ਕਰਨੀ, ਕੋਈ ਲੋਲੀਪੌਪ ਨਹੀਂ ਦੇਣਾ ਅਸੀਂ। ਅੱਜ ਜਿਵੇਂ ਹੁਣ ਮੋਦੀ ਜੀ ਕਰੀ ਜਾਂਦੇ ਰਹਿੰਦੇ ਆ, 1000 ਰੁਪਏ ਸਿਲੰਡਰ ਮਹਿੰਗਾ ਕਰਕੇ ਕਹਿੰਦੇ ਹੁਣ 100 ਰੁਪਏ ਸਸਤਾ ਕਰਤਾ। ਲੈ, ਬਾਕੀ 900 ਤਾਂ ਭਾਈ ਤੈਂ ਬਣਾਇਆ, ਤੈਂ ਵਧਾਇਆ। ਬਸ ਸਿਰੇ ਦਾ ਸਿਰੇ ਦਾ ਗੱਪੀ। ਵੀਰੋ, ਇਹ ਨਾ ਉਦਾਂ ਦੀ ਗੱਲ ਹੈ, ਤੁਸੀਂ ਹੁਣ ਇਹ ਲੋਲੀਪੌਪ ਚ ਨਾ ਆ ਜਿਓ, ਕਿਉਂਕਿ ਮੈਂ ਦੁਕਾਨਦਾਰਾਂ ਦਾ, ਦੁਕਾਨ ਦਾ ਜਿਹੜਾ ਕੰਮਕਾਰ ਨੂੰ ਵਧਾਉਣਾ ਚਾਹੁੰਦਾ। ਇਹ ਸਾਈਕਲ ਹੈ ਇੱਕ ਪੂਰਾ ਗੋਲ। ਜੇ ਕਿਸਾਨਾਂ ਦੀ ਜੇਬ 'ਚ ਪੈਸੇ ਹੋਣਗੇ ਤਾਂ ਉਹ ਬਾਜ਼ਾਰ ਆਉਣਗੇ, ਨਹੀਂ ਸਮਰਾਲੇ ਦੇ ਬਾਜ਼ਾਰ ਸੁੰਨੇ ਹੋ ਜਾਣਗੇ, ਕਿਉਂਕਿ ਜੇ ਲੋਕਾਂ ਕੋਲੇ ਪੈਸੇ ਹੀ ਨਾ ਹੋਏ ਬਾਜ਼ਾਰ ਕੀ ਕਰਨ ਆਉਣਗੇ? ਫਿਰ ਬਾਜ਼ਾਰ ਨਾਲ ਸਾਈਕਲ ਚੱਲਦਾ ਪੂਰਾ। ਹਰ ਇੱਕ ਵਪਾਰ ਨੂੰ ਵਧਾਵਾ ਦੇ ਰਹੇ ਆ, ਚਾਹੇ ਜਿਹੜਾ ਮਰਜ਼ੀ ਵਰਗ ਹੋਵੇ। ਵੀਰੋ, ਇਹ ਧਰਮ ਦੀ ਤੇ ਜਾਤ ਪਾਤ ਦੀ ਰਾਜਨੀਤੀ ਕਰਦੇ ਆ। ਆਪਾਂ ਪੰਜਾਬ ਦੇ ਵਿੱਚ ਬਿਲਕੁਲ ਵੀ ਭਾਈਚਾਰਾ ਟੁੱਟਣ ਨਹੀਂ ਦੇਣਾ। ਇਹ ਭਾਈਚਾਰਾ ਤੋੜਨ ਦੀਆਂ ਗੱਲਾਂ ਕਰਦੇ ਆ। ਆਪਾਂ ਸਾਡਾ ਜਿਹੜਾ ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਜਿਹੜੇ ਤਿਉਹਾਰ ਨੇ, ਕ੍ਰਿਸਮਸ ਹੁਣ ਲੈ ਲਓ, ਸਾਰੇ ਸਾਡੇ ਗੁਰੂ ਰਵਿਦਾਸ ਜੀ ਦੇ ਗੁਰਪੁਰਬ, ਸਾਡੇ ਵਾਲਮੀਕੀ ਉਤਸਵ, ਇਹ ਸਾਡੇ ਸਾਂਝੇ ਨੇ, ਅਸੀਂ ਸਾਰੇ ਇਕੱਠੇ ਮਨਾਉਂਦੇ ਆ। ਇਹ ਬੀਜੇਪੀ ਕੋਸ਼ਿਸ਼ ਨਾ ਕਰੇ ਕਿ ਅਸੀਂ ਇਹਨਾਂ ਨੂੰ ਤੋੜ ਦਾਂਗੇ ਜਾਂ ਕੋਈ ਹੋਰ ਕਰ ਦਾਂਗੇ। ਇਸੇ ਕਰਕੇ ਪੰਜਾਬ ਨੂੰ ਮੰਨਦੀ ਹੈ ਪੂਰੀ ਦੁਨੀਆ ਕਿ ਇੱਥੇ ਜਿਹੜੇ ਲੋਕ ਨੇ ਆਪਸ ਚ ਭਾਈਚਾਰੇ ਨਾਲ ਰਹਿੰਦੇ ਨੇ, ਕਦੇ ਖੂਨ ਖਰਾਬਾ ਨਹੀਂ ਹੋਇਆ ਇੱਥੇ, ਕਦੇ ਕਰਫਿਊ ਨਹੀਂ ਲਾਉਣੇ ਪਏ। ਸੋ ਵੀਰੋ, ਤੁਹਾਡੇ ਨਾਲ ਆ, ਤੁਹਾਡੇ ਵਰਗਾ ਏਦਾਂ ਹੀ ਕੰਮ ਕਰਦਾ ਰਹੂੰਗਾ। ਇਸ ਤੋਂ ਬਾਅਦ ਮੈਂ ਦਾਖੇ ਜਾਊਂਗਾ, ਰਾਤ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਆ, ਜਿੱਥੇ ਕਹਿਣਗੇ ਲੋਕ ਉੱਥੇ ਜਾਊਂਗਾ, ਔਰ ਜਿੱਥੇ ਜਿੱਥੇ ਲੋਕ ਕਹਿਣਗੇ ਉੱਥੇ ਜਾਊਂਗਾ ਤੇ ਪ੍ਰਚਾਰ ਵੀ ਇਹੀ ਕਰੂੰਗਾ ਕਿ ਭਾਈ ਚੰਗੇ ਬੰਦਿਆਂ ਨੂੰ ਵੋਟਾਂ ਪਾਓ, ਜ਼ਰੂਰ ਵੋਟਾਂ ਪਾਓ। ਔਰ 1 ਜੂਨ ਦਾ ਜਿਹੜਾ ਵੋਟਾਂ ਵਾਲਾ ਦਿਨ ਹੈ, ਉਹਨੂੰ ਛੁੱਟੀ ਦਾ ਦਿਨ ਨਾ ਸਮਝ ਲਿਓ ਵੀ ਛੱਡੋ ਪਰੇ, ਆਪਾਂ ਤਾਂ ਪਿਕਨਿਕ ਤੇ ਚੱਲਦੇ ਹਾਂ। ਇਹ ਡਿਊਟੀ ਵਾਲਾ ਦਿਨ ਹੈ। ਇਹ ਜਿਹੜਾ ਵੋਟਰ ਕਾਰਡ ਹੈ, ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ, ਰਾਮ ਪ੍ਰਸਾਦ ਬਿਸਮਿਲ, ਅਸ਼ਫਾਕੁੱਲਾ ਔਰ ਲੱਖਾਂ ਕਰਤਾਰ ਸਿੰਘ ਸਰਾਭਿਆਂ, ਗਦਰੀ ਬਾਬਿਆਂ ਨੇ ਇਹ ਆਪਣਾ ਖੂਨ ਦੇ ਕੇ ਸਾਨੂੰ ਵੋਟਰ ਕਾਰਡ ਲੈ ਕੇ ਦਿੱਤਾ ਹੈ। ਇਹਨੂੰ 500 ਰੁਪਈਆ ਲੈ ਕੇ ਜਾਂ ਕੋਈ ਸ਼ਰਾਬ ਦੀ ਬੋਤਲ ਜਾਂ ਭੁੱਕੀ ਲੈ ਕੇ ਇਹਨੂੰ ਕਿਸੇ ਨੂੰ ਫੜਾ ਨਾ ਦਿਆ ਕਰੋ। ਜਿਹਨੂੰ ਮਰਜ਼ੀ ਪਾਓ, ਪਰ ਉਹਦੀ ਮਰਜ਼ੀ ਨਾਲ ਪਾਓ। ਮੈਂ ਤਾਂ ਇਹੀ ਮੈਸੇਜ ਦਿੰਦਾ ਹੁੰਦਾ। ਸੋ ਵੀਰੋ, ਜਿਹਨੇ ਚੰਗਾ ਕੰਮ ਕੀਤਾ ਉਹਨੂੰ ਪਾ ਦੋਗੇ, ਜਿਨ੍ਹਾਂ ਨੇ ਕਰਤੂਤਾਂ ਮਾੜੀਆਂ ਨੇ ਨਹੀਂ ਪੈਣਗੀਆਂ। ਸੋ ਆਪਾਂ ਤਾਂ ਕੁਝ ਕਹਿ ਨਹੀਂ ਰਹੇ। ਅਕਾਲੀ ਦਲ ਨੂੰ ਬੰਦੇ ਨਹੀਂ ਲੱਭ ਰਹੇ 13, ਕਾਂਗਰਸ ਵਾਲਿਆਂ ਦੇ ਬੰਦੇ ਪੂਰੇ ਨਹੀਂ ਹੋ ਰਹੇ। ਜੇ ਪੂਰੇ ਹੋ ਗਏ ਨਾਲ ਉਹਦੇ ਬੰਦਾ ਨਹੀਂ ਤੁਰ ਰਿਹਾ ਕੋਈ। ਉਹ ਕਿਤੋਂ ਵਾਲਾ ਕਿੱਥੇ ਮਾਰਿਆ, ਕਿਤੋਂ ਵਾਲਾ ਕਿੱਥੇ ਮਾਰਿਆ। ਸੋ ਆਜੋ ਆਪਾਂ ਇਕੱਠੇ ਹੋ ਕੇ ਇੱਕ ਨਵੀਂ ਇਤਿਹਾਸ ਲਿਖੀਏ। 4 ਜੂਨ ਨੂੰ ਇਸ ਵੇਲੇ ਤੱਕ ਤਾਂ ਕੰਮ ਹੋ ਜਾਊਗਾ ਕਿ ਭਾਈ ਪੰਜਾਬ ਚੋਂ ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13 ਜ਼ੀਰੋ। ਸੋ ਪੰਜਾਬ ਬਣ ਗਿਆ ਹੀਰੋ, ਪੰਜਾਬ ਬਣੇਗਾ ਹੀਰੋ। ਅਰਵਿੰਦ ਕੇਜਰੀਵਾਲ ਜੀ ਬਾਹਰ ਆ ਗਏ, ਅੱਜ ਉਹ ਕੁਰੂਕਸ਼ੇਤਰ ਨੇ, 16 ਤਰੀਕ ਨੂੰ ਪੰਜਾਬ ਆਉਣਗੇ, ਆ ਕੇ ਦਰਬਾਰ ਸਾਹਿਬ ਦੁਰਗਿਆਣਾ ਮੰਦਿਰ ਮੱਥਾ ਟੇਕਣਗੇ। ਉਸ ਤੋਂ ਬਾਅਦ ਰੋਡ ਸ਼ੋਅ ਕਰਾਂਗੇ ਅੰਮ੍ਰਿਤਸਰ 'ਚ, ਉਹ ਵੀ ਕਿਉਂਕਿ ਉਹਨਾਂ ਦੀਆਂ ਵੋਟਾਂ ਪਹਿਲਾਂ ਨੇ 25 ਤਰੀਕ ਨੂੰ, ਉਹ ਪ੍ਰਚਾਰ ਖਤਮ ਕਰਕੇ ਸਿੱਧੇ ਹੀ ਪੰਜਾਬ ਆ ਜਾਣਗੇ ਤੇ ਫਿਰ ਇੱਥੇ ਹੀ ਰਹਿਣਗੇ। ਸੋ ਵੀਰੋ, ਅਸੀਂ ਆਪਣੀ ਆਪਣੀ ਜਗ੍ਹਾ ਤੇ ਜਮਾ ਸੈੱਟ ਸੀ, ਸਾਨੂੰ ਕੋਈ ਪ੍ਰਮਾਤਮਾ ਨੇ ਕੋਈ ਘਾਟ ਨਹੀਂ ਰੱਖੀ ਸੀ, ਨਾ ਸ਼ੋਹਰਤ ਦੀ ਨਾ ਦੌਲਤ ਦੀ। ਮੈਂ ਕਲਾਕਾਰ ਸੀ ਫੇਮਸ, ਅਰਵਿੰਦ ਕੇਜਰੀਵਾਲ ਇੱਕ ਅਫਸਰ ਸੀ, ਇਨਕਮ ਟੈਕਸ ਕਮਿਸ਼ਨਰ ਸੀ, ਉਹਨਾਂ ਦੀ ਘਰ ਵਾਲੀ ਵੀ ਇਨਕਮ ਟੈਕਸ ਕਮਿਸ਼ਨਰ। ਸਾਨੂੰ ਕੀ ਲੋੜ ਸੀ ਇਹਨਾਂ ਪਿੱਛੇ ਇਹਨਾਂ ਨੂੰ ਪੰਗੇ ਲੈਣ ਦੀ ਜਾਂ ਜੇਲ੍ਹਾਂ ਜਾਣ ਦੀ? ਪਰ ਵੀਰੋ, ਹਰ ਬੰਦੇ ਦਾ ਫਰਜ਼ ਬਣਦਾ ਘੱਟੋ ਘੱਟ ਉਹ ਅੱਖੀਂ ਦੇਖ ਕੇ ਮੱਖੀ ਨਹੀਂ ਨਿਗਲੀ ਜਾਂਦੀ। ਸਾਡੀਆਂ ਅੱਖਾਂ ਸਾਹਮਣੇ ਦੇਸ਼ ਦਾ ਨੁਕਸਾਨ ਹੋਈ ਜਾਂਦਾ ਸੀ, ਫਿਰ ਅਸੀਂ ਆਪਣੀਆਂ ਅਫਸਰੀਆਂ ਕਲਾਕਾਰੀਆਂ ਕਰਕੇ ਕੀ ਕਰਦੇ? ਤੁਰਨ ਜਾਣਾ ਤਾਂ ਹਰੇਕ ਨੇ ਦੁਨੀਆ ਤੋਂ, ਪਰ ਘੱਟੋ ਘੱਟ ਆਪਦਾ ਕੋਈ ਕੋਸ਼ਿਸ਼ ਤਾਂ ਕਰਕੇ ਜਾਓ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜ ਗਏ ਤੇ ਇੱਕ ਚਿੜੀ ਸੀ, ਉਹ ਜਾਇਆ ਕਰੇ ਛੱਪੜ 'ਚ, ਚੁੰਝ ਦੇ ਵਿੱਚ ਪਾਣੀ ਭਰ ਕੇ ਉਹਦੇ ਉੱਤੇ ਪਾ ਦਿਆ ਕਰੇ ਅੱਗ ਤੇ, ਫਿਰ ਫਿਰ ਜਾਇਆ ਕਰੇ, ਫਿਰ ਫਿਰ ਚੁੰਝ 'ਚ ਪਾਣੀ ਭਰ ਕੇ ਪਾ ਦਿਆ ਕਰੇ। ਜੋ 10-15 ਵਾਰੀ ਏਦਾਂ ਕੀਤਾ, ਬਾਕੀ ਜਾਨਵਰ ਮਜ਼ਾਕ ਕਰਨ ਲੱਗ ਗਏ, ਹੱਸਣ ਲੱਗ ਗਏ। ਕਹਿੰਦੇ ਚਿੜੀਏ ਭੋਲੀ ਐ ਤੂੰ ਭੋਲੀ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਬੁਝਦੀ ਨਹੀਂ ਹੈਗੀ, ਤੂੰ ਭੱਜਣ ਦੀ ਕਰ। ਉਹ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਕਦੇ, ਤਾਂ ਤੁਹਾਡਾ ਨਾਮ ਤਮਾਸ਼ਾ ਦੇਖਣ ਵਾਲਿਆਂ 'ਚ ਤੇ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ।
ਸੋ ਆਓ ਆਪਾਂ ਇਤਿਹਾਸ ਸਿਰਜੀਏ। ਤੁਹਾਡਾ ਨਾਮ ਵੀ ਇਤਿਹਾਸ 'ਚ ਲਿਖਿਆ ਜਾਊਗਾ। ਅੱਜ ਤੋਂ 20 ਸਾਲ, 25 ਸਾਲ, 40 ਸਾਲ ਬਾਅਦ ਜਦੋਂ ਕੋਈ ਕਿਸੇ ਵੱਡੇ ਟੈਸਟ ਹੋਣਗੇ, ਉਹਦੇ ਵਿੱਚ ਪੁੱਛਿਆ ਜਾਏ ਕੋਈ ਸਵਾਲ ਕਿ ਜਦੋਂ ਪੰਜਾਬ ਮੁੜ ਕੇ ਰੰਗਲਾ ਪੰਜਾਬ ਬਣਦਾ ਸੀ, ਉਹਨੂੰ ਮੁੜ ਕੇ ਪਟੜੀ ਤੇ ਚੜਾਇਆ ਜਾ ਰਿਹਾ ਸੀ, ਤਾਂ ਸਭ ਤੋਂ ਵੱਡਾ ਯੋਗਦਾਨ ਕਿਸ ਦਾ ਸੀ? ਤਾਂ ਉਹਦੇ ਵਿੱਚ ਇਹ ਵੀ ਲਿਖਿਆ ਹੋਊਗਾ ਕਿ ਫਤਿਹਗੜ੍ਹ ਲੋਕ ਸਭਾ ਦੇ ਲੋਕਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਉਸ ਵੇਲੇ ਆਪਣੇ ਉਮੀਦਵਾਰ ਨੂੰ ਜਿਤਾ ਕੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਕੀਤੀ ਸੀ। ਬਾਕੀ ਸੰਸਦ ਦੇ ਵਿੱਚ ਕਿਵੇਂ ਬੋਲਣਾ ਹੈ ਤੇ ਸੰਸਦ ਦੇ ਵਿੱਚ ਬੋਲ ਕੇ ਉੱਥੋਂ ਪੰਜਾਬ ਦੇ ਪੈਸੇ ਲੈ ਕੇ ਕਿਵੇਂ ਆਉਣੇ ਨੇ, ਇਹ ਸਾਰੇ ਪਾਸਵਰਡ ਮੈਨੂੰ ਪਤਾ ਹੈ। ਤੁਸੀਂ ਦੇਖ ਰਹੇ ਹੋ ਕਿ 8 ਸਾਲ ਮੈਂ ਉਹਨਾਂ ਨੂੰ ਟਿਕਣ ਨਹੀਂ ਦਿੱਤਾ ਉੱਥੇ, ਪਰ ਮੈਂ ਇਕੱਲਾ ਹੀ ਹੁੰਦਾ ਸੀ, ਪਰ ਉਹ ਡਰਦੇ ਸੀ, ਪੀਲੀ ਪੱਗ ਵਾਲਾ ਖੜਾ ਹੋ ਗਿਆ, ਇਹ ਇੱਧਰ ਆ ਕੇ ਰੌਲਾ ਪਾਊ, ਇਹਦਾ ਕੰਮ ਕਰ ਦੋ ਯਾਰ, ਕੀ ਚਾਹੁੰਦਾ ਇਹ। ਸੋ ਪਾਸਵਰਡ ਮੈਂ ਆਪ ਹੀ ਦੇ ਦੂੰਗਾ ਗੁਰਪ੍ਰੀਤ ਜੀਪੀ ਨੂੰ, ਬਾਕੀ ਕੰਮ ਮੇਰਾ ਹੈ। ਤੁਹਾਡੀ ਜ਼ਿੰਮੇਵਾਰੀ 1 ਜੂਨ ਨੂੰ ਖਤਮ ਹੈ, ਸਾਡੀ ਜ਼ਿੰਮੇਵਾਰੀ 1 ਜੂਨ ਤੋਂ ਬਾਅਦ ਸ਼ੁਰੂ ਹੈ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਮੈਨੂੰ ਪੁੱਛਦੇ ਸੀਗੇ ਅੱਜ ਕੇਜਰੀਵਾਲ ਸਾਹਿਬ, ਕਹਿੰਦੇ ਅੱਜ ਕਿੱਥੇ ਜਾਣਾ ਹੈ? ਮੈਂ ਕਿਹਾ ਜੀ ਸਮਰਾਲਾ ਤੇ ਦਾਖਾ ਜਾਣਾ ਹੈ। ਕਹਿੰਦੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮੇਰੇ ਵੱਲੋਂ ਪਿਆਰ ਦੀ। ਵੀਰੋ ਉਹ ਵੀ ਆਉਣਗੇ, ਇੱਥੋਂ ਦੀ ਉਹਨਾਂ ਨੂੰ ਵੀ ਲੰਘਾਵਾਂਗੇ। ਇਹ ਗਲਤ ਫਹਿਮੀ ਸੀਗੇ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ। ਉਹ ਦਰਿਆ ਜਿਹੜੇ ਨੇ ਨਾ, ਉਹ ਆਪਦਾ ਰਾਹ ਆਪ ਬਣਾਉਂਦੇ ਹੁੰਦੇ ਨੇ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਸੋ ਇਸ ਕਰਕੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਗੁਰਪ੍ਰੀਤ ਜੀਪੀ ਜੀ ਤੁਹਾਡਾ ਧੰਨਵਾਦ ਵੀ ਕਰਨਗੇ, ਸਵਾਗਤ ਵੀ ਕਰਨਗੇ।
ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਇੱਥੋਂ ਦੇ ਐਮਐਲਏ ਸਾਡੇ ਦਿਆਲਪੁਰਾ ਸਾਹਿਬ, ਬਾਕੀ ਸਮੂਹ ਸਾਡੇ ਪਿੱਛੇ ਸਾਰੇ ਹਲਕਿਆਂ ਦੇ ਐਮਐਲਏ ਸਾਹਿਬਾਨ ਤੇ ਬਾਕੀ ਸਾਡੇ ਪਾਰਟੀ ਦੇ ਵਲੰਟੀਅਰ, ਬਲਾਕ ਪ੍ਰਧਾਨ, ਡਿਸਟ੍ਰਿਕਟ ਪ੍ਰਧਾਨ, ਤੁਹਾਡਾ ਸਾਰਿਆਂ ਦਾ ਮੈਂ ਸਮਰਾਲਾ ਵਾਸੀਆਂ ਦਾ ਤੇ ਵੱਖ-ਵੱਖ ਆਏ ਹਲਕੇ ਤੋਂ ਸਾਰਿਆਂ ਦਾ ਮੈਂ ਦਿਲ ਦੀ ਗਹਿਰਾਈਆਂ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਜਿਵੇਂ ਅੱਜ ਚੌਕ ਕੀਤਾ, ਜਿਵੇਂ ਰੋਡ ਸ਼ੋਅ ਅੱਜ ਬੜਾ ਵੱਡਾ ਕਾਮਯਾਬ ਹੋਇਆ, ਕਿਉਂਕਿ ਸਾਰੇ ਤੁਸੀਂ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਕਿਉਂਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ 2 ਸਾਲ ਦੇ ਵਿੱਚ ਕੀਤਾ, ਉਹ 75 ਸਾਲ 'ਚ ਕਿਸੇ ਵੀ ਮੁੱਖ ਮੰਤਰੀ ਨੇ ਕੰਮ ਨਹੀਂ ਕੀਤਾ। ਅੱਜ ਸਾਡੇ ਜਿਹੜੇ ਕਿਸਾਨ ਨੇ, ਅੱਜ ਸਾਡੇ ਕਿਸਾਨ ਭਰਾ ਬਹੁਤ ਖੁਸ਼ ਨੇ। ਚਾਹੇ ਮੈਂ ਰਾਏਕੋਟ ਜਾਨਾ, ਚਾਹੇ ਅਮਰਗੜ੍ਹ ਜਾਨਾ, ਚਾਹੇ ਸਮਰਾਲਾ ਆਪਾਂ ਹੁੰਦੇ ਆ, ਪੂਰੇ ਹਲਕੇ 'ਚ ਮੈਂ ਘੱਟੋ ਘੱਟ 600 ਦੇ ਕਰੀਬ ਫੰਕਸ਼ਨ ਕਰ ਚੁੱਕਾ ਹਾਂ। ਹਰ ਪਾਸੇ ਕਹਿ ਰਹੇ ਭਗਵੰਤ ਮਾਨ ਜੀ ਨੇ ਸਾਡਾ ਕੰਮ ਕੀਤਾ, ਸਾਡੇ ਲੋਕਾਂ ਦਾ ਕੰਮ ਕੀਤਾ। ਅੱਜ ਜਿੱਥੇ ਮਰਜ਼ੀ ਜਾ ਕੇ ਜੱਟ ਹੱਥ ਚੱਕ ਕੇ, ਸਾਡਾ ਹਿੰਦੂ ਭਰਾ ਵੀ ਹੱਥ ਚੱਕ ਕੇ ਕਹਿ ਰਿਹਾ ਵੀ ਭਗਵੰਤ ਮਾਨ ਨੇ ਸਾਡਾ ਕੰਮ ਕੀਤਾ, ਕਿਉਂਕਿ ਅੱਜ ਸਹੀ ਮਾਇਨਿਆਂ 'ਚ ਜੋ ਸਾਡੇ ਗਰੀਬ ਕਿਸਾਨ ਸੀ ਜਾਂ ਮਜ਼ਦੂਰ ਸੀ ਜਾਂ ਸਾਡੇ ਹਿੰਦੂ ਭਰਾ ਸੀ, ਅੱਜ ਘੱਟੋ ਘੱਟ ਜਿਵੇਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬੋਲ ਕੇ ਦੱਸਿਆ ਵੀ 90% ਦੇ ਕਰੀਬ ਜਿਹੜੇ ਅੱਜ ਬਿੱਲ ਆਉਂਦੇ ਨੇ, ਜਿਹੜੇ ਬਿੱਲ ਜਿਹੜੇ ਫ੍ਰੀ ਨੇ ਅੱਜ, ਕਿਉਂਕਿ ਅੱਜ ਜਿਹੜੇ ਸਾਡੇ ਕਿਸਾਨਾਂ ਨੂੰ ਪਾਣੀ ਨਹੀਂ ਸੀ ਮਿਲਦਾ, ਅੱਜ ਜਦੋਂ ਮਰਜ਼ੀ ਮੋਟਰ ਚਲਾ ਕੇ ਉਹਨਾਂ ਨੂੰ ਪਾਣੀ ਮਿਲ ਰਿਹਾ। ਅੱਜ ਜਿਹੜੇ ਸਾਡੇ ਕਿਸਾਨ ਕੋਲ ਮੋਟਰ ਦਾ ਕਨੈਕਸ਼ਨ ਨਹੀਂ ਸੀ ਜਾਂ ਪਾਣੀ ਨਹੀਂ ਸੀਗਾ, ਅਭੀ ਅਮਰਗੜ੍ਹ ਮੈਂ ਜਾ ਕੇ ਆਇਆ, ਉੱਥੇ ਘੱਟੋ ਘੱਟ 200 ਕਰੋੜ ਦਾ ਪ੍ਰੋਜੈਕਟ ਸਾਡਾ ਪਾਣੀ ਦਾ ਲੱਗ ਰਿਹਾ ਤਾਂ ਕਿ ਸਾਡੇ ਕਿਸਾਨਾਂ ਨੂੰ ਪਾਣੀ ਲੱਗ ਸਕੇ। ਕਿਉਂਕਿ ਜ਼ਿਆਦਾ ਸਾਡੇ ਮੁੱਖ ਮੰਤਰੀ ਸਾਹਿਬ ਬੋਲ ਕੇ ਹਟੇ ਆ। ਮੈਂ ਦਿਲ ਦੀ ਗਹਿਰਾਈਆਂ ਚੋਂ ਤੁਹਾਡੀ ਸਾਰੀ ਸੰਗਤ ਦਾ, ਸਾਡੇ ਮੁੱਖ ਮੰਤਰੀ ਸਾਹਿਬ ਦਾ, ਜਿਹੜੇ ਹਰਮਨ ਪਿਆਰੇ ਨੇ, ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਇੱਕ ਹੱਥ ਖੜਾ ਕਰਕੇ ਵਿਸ਼ਵਾਸ ਲੈਣਾ ਚਾਹੁੰਦਾ ਵੀ ਸ੍ਰੀ ਫਤਿਹਗੜ੍ਹ ਸਾਹਿਬ ਜਦੋਂ 1 ਜੂਨ ਨੂੰ ਵੋਟਾਂ ਪੈਣੀਆਂ ਨੇ ਤਾਂ ਆਪਾਂ ਘੱਟੋ ਘੱਟ 2 ਤੇ 2.5 ਲੱਖ ਤੇ ਵੋਟ ਤੇ ਜਿੱਤ ਕੇ ਜਾਈਏ ਤਾਂ ਕਿ ਆਪਣਾ ਪੰਜਾਬ, ਸਾਡੇ ਭਗਵੰਤ ਮਾਨ ਜੀ ਦਾ ਨਾਮ ਉੱਚਾ ਹੋਵੇ, ਕੇਜਰੀਵਾਲ ਸਾਹਿਬ ਦਾ ਨਾਮ ਉੱਚਾ ਹੋਵੇ, ਤਾਂ ਕਿ ਇਹ ਤਕੜੇ ਹੋਣ ਤਾਂ ਪੰਜਾਬ ਹੋਰ ਵਧੀਆ ਤੁਹਾਡੇ ਕੰਮ ਕਰ ਸਕਣ। ਤੁਹਾਡਾ ਮੈਂ ਸਾਰਿਆਂ ਦਾ ਧੰਨਵਾਦ। ਇੱਕ ਹੱਥ ਖੜਾ ਕਰਕੇ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਉਹ ਅੱਜ ਜਿਹੜਾ ਦਿਨ ਰਾਤ ਸਾਡੇ ਪੰਜਾਬ ਦੀ ਸੇਵਾ ਕਰਦੇ, ਕੰਮ ਕਰਦੇ ਆ, ਉਹਨਾਂ ਨੂੰ ਵੀ ਆਪਣਾ ਤਕੜਾ ਬਲ ਮਿਲੂਗਾ। ਸਾਰਿਆਂ ਨੇ ਹੱਥ ਖੜਾ ਕਰਕੇ, ਸਾਡੀਆਂ ਭੈਣਾਂ ਮਾਤਾਵਾਂ ਨੇ ਸਾਰੇ ਹੱਥ ਖੜਾ ਕਰਕੇ ਵਿਸ਼ਵਾਸ ਦਿਵਾਉਣਾ ਵੀ 13 ਦੀਆਂ 13 ਸੀਟਾਂ ਆਪਾਂ ਪੰਜਾਬ ਜਿੱਤਾਂਗੇ। ਆਮ ਆਦਮੀ ਪਾਰਟੀ, ਸਾਡੇ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ, ਸਾਡਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ, ਕੇਜਰੀਵਾਲ ਸਾਹਿਬ, ਤੁਸੀਂ ਸਾਰੇ ਜਿੰਦਾਬਾਦ। ਜੇ ਤੁਸੀਂ ਜਿੰਦਾਬਾਦ ਹੋ ਤਾਂ ਅਸੀਂ ਜਿੰਦਾਬਾਦ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਫਰਮਾਇਸ਼ ਆਈ ਹੈ ਕਿ ਪੰਜਾਬੀ ਦੇ ਬਹੁਤ ਵੱਡੇ ਕਵੀ ਸਵਰਗਵਾਸੀ ਸੁਰਜੀਤ ਪਾਤਰ, ਕੱਲ੍ਹ ਉਹਨਾਂ ਦਾ ਸੰਸਕਾਰ ਸੀ, ਉਹਨਾਂ ਨੇ ਕੁਝ ਲਾਈਨਾਂ ਮੈਂ ਤੁਹਾਨੂੰ ਸਾਂਝੀਆਂ ਕਰਾਂ। ਉਹਨਾਂ ਨੇ ਕਿਹਾ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ। ਮਤਲਬ ਦਿਲ ਨਾ ਛੱਡਿਓ। ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਸੋ ਜ਼ਮੀਨ ਰੱਖਿਓ, ਕਲਮੇ ਲੱਭ ਲਾਂਗੇ। ਇਸੇ ਧਰਤੀ ਤੇ ਗਿੱਧੇ ਪੈਣਗੇ, ਭੰਗੜੇ ਪੈਣਗੇ, ਇਸੇ ਧਰਤੀ ਤੇ ਕੁਸ਼ਤੀਆਂ ਹੋਣਗੀਆਂ, ਕਬੱਡੀਆਂ ਹੋਣਗੀਆਂ, ਇਸੇ ਧਰਤੀ ਤੇ ਖੁਸ਼ੀਆਂ ਖੇੜੇ ਆਉਣਗੇ। ਜੇ ਦੇਸ਼ ਨੂੰ ਨੰਬਰ ਬਣਾਉਣਾ ਤਾਂ ਪੰਜਾਬ ਨੂੰ ਨੰਬਰ 1 ਬਣਾਉਣਾ ਪਊ ਪਹਿਲਾਂ। ਪੰਜਾਬ ਹਮੇਸ਼ਾ ਲੀਡ ਕਰਦਾ ਹੈ। ਆਓ ਸਾਰੇ ਰਲ ਕੇ ਆਪਾਂ ਪੰਜਾਬ ਵਾਸਤੇ ਇੱਕ ਦਿਨ ਕੱਢ ਲਿਓ 1 ਜੂਨ ਦਾ, ਤੇ ਉਹ ਤੋਂ ਬਾਅਦ ਬਾਕੀ ਕੰਮ ਸਾਡਾ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।